ਪੰਜਾਬ ਦਾ ਨਮਾਦਾਂ ਦਾ ਇਤਿਹਾਸਿਕ ਮੇਲਾ ਅੱਜ ਤੋਂ ਸ਼ੁਰੂ ਹੋ ਗਿਆ। ਤਿੰਨ ਦਿਨ ਤੱਕ ਇਹ ਮੇਲਾ ਭਰਨਾ ਹੈ ਔਰ ਤਿੰਨ ਦਿਨ ਦੇ ਵਿੱਚ ਲੱਖਾਂ ਸ਼ਰਧਾਲੂ ਇੱਥੇ ਨਤਮਸਤਕ ਹੋਣਗੇ। ਮੰਦਰ ਕਮੇਟੀ ਮੇਂ ਸੇਵਾ ਨਿਭਾ ਰਹੇ ਗੁਰਨਾਮ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਇਸ ਮੇਲੇ ਦੀ ਕੀ ਖਾਸੀਅਤ ਹੈ, ਕਿੰਨੇ ਸਾਲਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਲਾਲ ਸਿੰਘ ਹੈ ਜੀ। ਮੈਂ ਦਰਬਾਰ ਦਾ ਸਮਈਆ ਹਾਂ। ਸਾਡੇ ਪਿਛੋਕੜ ਤੋਂ ਲਗਭਗ ਚਾਰ ਪੀੜ੍ਹੀਆਂ ਤੋਂ, ਕਹਿਣ ਤੋਂ ਭਾਵ ਵੀ ਤੁਸੀਂ ਦੋ ਸੌ ਸਾਲ ਪੁਰਾਣਾ ਜਿਹੜਾ ਇਹ ਗੁੱਗਾ ਮਾੜੀ ਤੇ ਮੇਲਾ ਲੱਗਦਾ ਆ ਰਿਹਾ। ਇਹ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਜਿਹੜਾ ਇਹ ਪਹਿਲਾਂ ਜਿਹੜਾ ਨੌਮੀ ਇਹ ਮ- ਮੇਲਾ ਸੀਗਾ, ਇਹ ਜਿਹੜੀ ਜਨਮ ਅਸ਼ਟਮੀ ਦੀ ਨੌਮੀ ਆ ਉਦੋਂ ਲੱਗਦਾ ਹੁੰਦਾ, ਪਰ ਵਿੱਚ ਕਈ ਵਾਰ ਲੋਕਾਂ ਦੇ ਆਪਸੀ ਤਕਰਾਰ ਦੇ ਕਾਰਨ ਜਾਂ ਆਲੇ ਦੁਆਲੇ ਪਿੰਡਾਂ ਦੇ ਆਪਸੀ ਤਕਰਾਰ ਦੇ ਕਾਰਨ ਜਿਹੜਾ ਉਹ ਕਹਿੰਦੇ ਵੀ ਮੇਲਾ ਜਿਹੜਾ ਉਹ ਇੱਥੇ ਨਾ ਲਗਾਇਆ ਜਾਵੇ, ਤਾਂ ਫਿਰ ਬਾਬਾ ਜੀ ਦੀ ਐਸੀ ਕਿਰਪਾ ਹੋਈ ਵੀ ਸਾਰੇ ਪਿੰਡ ਦੇ ਵਿੱਚ ਘਰ ਘਰ ਤੇ ਜਿਹੜੇ ਉਹ ਸੱਪ ਲਟਕਣ ਲੱਗ ਗਏ। ਹਾਂ, ਤਾਂ ਉਹਦੇ ਬਾਅਦ ਫਿਰ ਉਸ ਤੋਂ ਬਾਅਦ ਵੀ ਇਹ ਭਗਤ ਦੇ ਸਿਰ ਆ ਕੇ ਬਾਬਾ ਜੀ ਦੀ ਪੌਣ ਨੇ ਇਹ ਹੁਕਮ ਕਰਿਆ ਵੀ ਜਿਹੜਾ ਇਹ ਮੇਲਾ ਇਹ ਅੱਸੂ ਦੀ ਨੌਮੀ ਨੂੰ ਸਰਾਧਾਂ ਦੀ ਨੌਮੀ ਦੇ ਵਿੱਚ ਮਨਾਇਆ ਜਾਊਗਾ। ਉਹ ਤੋਂ ਲੈ ਕੇ ਅੱਜ ਤੱਕ ਜਿਹੜਾ ਇਹ ਮੇਲਾ ਇਹ ਸਰਾਧਾਂ ਦੀ ਨੌਮੀ ਤੋਂ ਹੀ ਮਨਾਇਆ ਜਾ ਰਿਹਾ। ਇੱਥੇ ਪੀਰ ਸਾਹਿਬ ਦੀ ਐਡੀ ਕਿਰਪਾ ਦੇ ਨਾਲ ਲਗਭਗ ਅੱਧ
ਅੱਜ ਪਹਿਲਾ ਦਿਨ ਹੈ, ਅੱਜ ਬੀਬੀਆਂ ਮੱਥਾ ਟੇਕਣਗੀਆਂ।
ਹਾਂਜੀ ਹਾਂ, ਅੱਜ ਪਹਿਲਾ ਦਿਨ ਆ। ਅੱਜ ਰਾਤ ਨੂੰ ਜਿਹੜੀ ਛੱਤਰੀ ਚਾਹਣ ਗੁੱਗਾ ਯਾਰ ਪੀਰ ਦੀ ਚੌਂਕੀ ਹੁੰਦੀ ਹੈ ਰਾਤ ਦੀ, ਉਹ ਲੱਗੂਗੀ, ਜਿਹਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਚੌਂਕੀ ਭਰਦੀਆਂ ਨੇ ਤੇ ਦਰਬਾਰ ਦੇ ਜਿਹੜੇ ਸਮਈਏ
ਬਾਬੇ ਦੀ ਕਿੰਨੀ ਕਿਰਪਾ ਹੈ ਸੰਗਤ ਦੇ ਉੱਤੇ, ਕਿੰਨੇ ਸੰਗਤ ਆਉਂਦੀ ਹੋਣੀ?
ਤੁਸੀਂ ਲਾ ਲਓ ਵੀ ਕਈ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਸੰਗਤ ਹੈ ਉਹ ਇੱਥੇ ਆਉਂਦੀ ਹੈ। ਪੰਜਾਬ ਤੋਂ ਬਿਨਾਂ ਹਰਿਆਣਾ, ਦਿੱਲੀ, ਹਿਮਾਚਲ, ਰਾਜਸਥਾਨ, ਹੋਰ ਸਟੇਟਾਂ ਤੋਂ ਵੀ ਬਹੁਤ ਜਿਹੜੇ ਲੋਕ ਨੇ ਉਹ ਦਰਸ਼ਨ ਕਰਨ ਆਉਂਦੇ ਨੇ ਪੀਰ ਸਾਹਿਬ ਜੀ।
ਗੁੱਗਾ ਜਹਾਰ ਵੀਰ ਕੇ ਇਸ ਮੇਲੇ ਦੇ ਵਿੱਚ ਨਮਾਦਾਂ ਦੇ ਸਿਰਫ ਸਮਾਣਾ ਇਲਾਕਾ ਹੀ ਨਹੀਂ ਬਲਕਿ ਪੂਰੇ ਪੰਜਾਬ, ਹਰਿਆਣਾ, ਦਿੱਲੀ ਤੱਕ ਤੋਂ ਸ਼ਰਧਾਲੂ ਆ ਕੇ ਇੱਥੇ ਮੱਥਾ ਟੇਕਦੇ ਹੈ। ਇੱਥੇ ਇਹ ਇਹ ਬ- ਮੱਥਾ ਟੇਕ ਕੇ ਆਏ। ਵੀਰ ਜੀ, ਕੀ ਨਾਮ ਤੁਹਾਡਾ?
ਮਗਨਪ੍ਰੀਤ ਜੀ।
ਹਾਂ, ਕਿਹੜੇ ਪਿੰਡ ਤੋਂ ਆਏ ਹੋ?
ਫਤਿਹ ਮਾਜਰੀ ਤੋਂ ਜੀ।
ਫਤਿਹ ਮਾਜਰੀ ਤੋਂ।
ਹਾਂਜੀ।
ਇਸ ਮੱਥਾ ਟੇਕਣ ਤੁਹਾਡੇ ਕਿੰਨੇ ਸਾਲਾਂ ਤੁਹਾਡਾ ਪਰਿਵਾਰ ਆ ਰਿਹਾ ਇੱਥੇ?
ਬਹੁਤ ਟਾਈਮ ਤੋਂ ਆ ਰਿਹਾ ਜੀ। ਹਾਂਜੀ।
ਕੀ ਮਹਿਸੂਸ ਹੁੰਦਾ ਜੇ ਮੱਥਾ ਟੇਕਦੇ ਹੋ ਤੁਸੀਂ?
ਨਾ, ਬਹੁਤ ਵਧੀਆ ਲੱਗਦਾ ਜੀ। ਹਾਂ ਜੀ, ਤੇ ਆਉਣਾ ਚਾਹੀਦਾ, ਸਾਲ ਬਾਅਦ ਤਾਂ ਮੇਲਾ ਭਰਦਾ ਜੀ, ਸਭ ਨੂੰ ਆਉਣਾ ਚਾਹੀਦਾ, ਬਹੁਤ ਵਧੀਆ ਹੁੰਦਾ ਜੀ ਦੇਖ।
ਸਾਲ ਬਾਅਦ ਤੋਂ ਸਭ ਨੂੰ ਆਉਣਾ ਚਾਹੀਦਾ ਹੈ। ਸਰਾਧਾਂ ਦੀ ਨੌ ਨੂੰ ਨੌਮੀ ਨੂੰ ਇਹ ਮੇਲਾ ਲੱਗਦਾ ਔਰ ਇਸ ਦੇ ਵਿੱਚ ਸੰਗਤਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਸ਼ਰਧਾਲੂ ਇੱਥੇ ਮੱਥਾ ਟੇਕ ਰਹੇ ਹੈ ਔਰ ਦੁਕਾਨਦਾਰ ਜਿਹੜੇ ਕਿ ਉੱਤਰ ਪ੍ਰਦੇਸ਼ ਕੇ ਬੁਲੰਦਸ਼ਹਿਰ, ਇਟਾਵਾ, ਖੁਰਜਾ ਵੱਖ-ਵੱਖ ਸ਼ਹਿਰਾਂ ਤੋਂ ਆ ਕੇ ਇੱਥੇ ਆਪਣੀ ਦੁਕਾਨਾਂ ਵੀ ਚਲਾਉਂਦੇ, ਉਹਨਾਂ ਰੁਜ਼ਗਾਰ ਵੀ ਮਿਲਦਾ ਹੈ। ਇੱਥੇ ਹੋਰ ਵੀ ਲੋਕ ਹੈ ਇੱਥੇ ਮੱਥਾ ਟੇਕਣ ਆਏ।
ਮੇਰਾ ਬਲਜਿੰਦਰ ਸਿੰਘ।
ਹਾਂ, ਕਿੱਥੋਂ ਆਏ ਹੋ ਮੱਥਾ ਟੇਕਣ ਤੁਸੀਂ?
ਮੱਥਾ ਟੇਕਣਾ ਸੀ ਨਾਭੇ ਲਵੋਂ ਕਮੇਲੀ ਪਿੰਡ ਤੋਂ।
ਅੱਛਾ ਜੀ, ਪਹਿਲੇ ਵੀ ਆਉਂਦੇ ਹੋ, ਪਰਿਵਾਰ ਆਉਂਦਾ ਹੈ?
ਆਂਦਾ।
ਕਿਵੇਂ ਲੱਗਦਾ ਇਸ ਮੱਥੇ ਦੀ ਕੀ ਖਾਸੀਅਤ ਹੈ ਮੇਲੇ ਦੀ?
ਮੇਲਾ ਬਹੁਤ ਅੱਛਾ ਲੱਗਦਾ, ਬਹੁਤ ਵਧੀਆ ਭਰਦਾ ਹਰੇਕ ਸਾਲ ਇਹ।
ਹਾਂ ਮਾਤਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਕੌਰ।
ਹਾਂ।
ਹਾਂਜੀ।
ਕਿਸ ਤਰ੍ਹਾਂ ਦੀ ਇੱਛਾਵਾਂ ਤੁਹਾਡੀ ਪੂਰੀਆਂ ਹੁੰਦੀਆਂ ਇੱਥੇ?
ਉਰੇ ਸਾਰੇ ਵਿਆਹ ਪ੍ਰਤੀ ਸਾਰਾ ਜੋ ਵੀ ਬੱਚਿਆਂ ਨੂੰ ਬ- ਬਾਹਰ ਵਿਦੇਸ਼ ਵਿੱਚ ਜਾਂਦੇ ਨੇ, ਸਾਰੇ ਪ੍ਰਤੀ ਪੂਰੀਆਂ ਹੁੰਦੀਆਂ ਨੇ।
ਮਤਲਬ ਬਾਬੇ ਦੀ ਪੂਰੀ ਕਿਰਪਾ ਹੈ।
ਹਾਂ, ਪੂਰੀ ਕਿਰਪਾ।
ਗੁੱਗਾ ਜਾਹਰ ਵੀਰ ਦੀ ਕਿਰਪਾ ਸਾਰੇ ਪਰਿਵਾਰਾਂ ਤੇ। ਕੋਈ ਕਹਿੰਦਾ ਹੈ ਮੇਰਾ ਬੱਚਾ ਵਿਦੇਸ਼ ਚਲਾ ਗਿਆ, ਕੋਈ ਕਹਿੰਦਾ ਹੈ ਮੇਰੇ ਪੋਤਾ ਹੋ ਗਿਆ, ਕੋਈ ਕਹਿੰਦਾ ਮੇਰੀ ਕੋਠੀ ਬਣ ਗਈ। ਇਸ ਲਈ ਸੰਗਤਾਂ ਦੇ ਵਿੱਚ ਕਿੰਨੀ ਖੁਸ਼ੀ ਹੈ। ਵੀਰ ਜੀ, ਕੀ ਨਾਮ ਤੁਹਾਡਾ?
ਸਿੰਦਰ ਸਿੰਘ।
ਕਿਹੜਾ ਪਿੰਡ ਹੈ? ਛੱਡ ਦਿਓ।
ਪਿੰਡ ਫਤਿਹਗੜ੍ਹ ਛੰਨਾ ਜੀ।
ਹਾਂ, ਤੁਸੀਂ ਮੱਥਾ ਟੇਕਣ ਆਏ ਹੋ? ਟੇਕ ਲਿਆ?
ਹਾਂਜੀ ਹਾਂ ਜੀ, ਹਾਂ, ਮੱਥਾ ਟੇਕ ਲਿਆ ਜੀ।
ਕਿਵੇਂ ਲੱਗਦਾ ਮੱਥਾ ਟੇਕਣ ਦੇ ਬਾਅਦ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ ਸਾਨੂੰ ਇੱਥੇ ਮੱਥਾ ਟੇਕਣ ਤੋਂ ਬਾਅਦ। ਬਹੁਤ ਵਧੀਆ ਦਰਸ਼ਨ ਹੋਏ ਜੀ, ਬਹੁਤ ਵਧੀਆ ਪ੍ਰਬੰਧ ਆ ਜੀ ਉਰੇ।
ਬਾਈ ਨੇ ਸਾਲ ਤੱਕ ਗੁੱਗਾ ਮਾੜੀ ਮੰਦਰ ਕਮੇਟੀ ਵੱਲੋਂ ਮੁਕੰਮਲ ਪ੍ਰਬੰਧ ਮੁ- ਮ- ਕੀਤੇ ਜਾ ਰਹੇ ਹੈ ਔਰ ਤੁਸੀਂ ਦੇਖ ਰਹੇ ਹੋ ਦੁਕਾਨਦਾਰ ਵੀ ਇੱਥੇ ਬੈਠੇ ਹੈ। ਇਨ ਦੁਕਾਨਦਾਰ ਨਾਲ ਵੀ ਗੱਲਬਾਤ ਕਰਦੇ ਹਾਂ। ਖਜਲਾ ਬਣਾਇਆ ਗਏ, ਖਜਲਾ ਬਣਾਇਆ ਹੈ, ਖਜਲੇ ਬਣਾਇਆ। ਇਹ ਯੂਪੀ का ਮੇਨ ਮਿਠਾਈ ਹੁੰਦੀ ਹੈ। ਗੱਲਬਾਤ ਕਰਦੇ। क्या नाम आपका?
विकास ठाकुर।
प्रकाश ठाकुर, कौन सा जिले से आए हैं आप यहाँ?
बुलंदशहर।
बुलंदशहर से। आपका परिवार कितने सालों से आ रहा है यहाँ?
यहाँ हो गया मैं दस साल।
काम चलता है पूरा?
सही चलता काम।
ਦੇਖੋ ਤੁਸੀਂ, ਜਿਹੜਾ ਰੁਜ਼ਗਾਰ ਹੈ ਇਨ ਲੋਕਾਂ ਦਾ, ਇਸ ਰੁਜ਼ਗਾਰ ਵੀ ਇਸ ਮੇਲੇ ਦੇ ਵਿੱਚ ਇਨ ਦੁਕਾਨਦਾਰਾਂ ਦਾ ਚੱਲਦਾ ਹੈ। ਔਰ ਤੁਸੀਂ ਦ- ਲਗਾਤਾਰ ਦੇਖ ਰਹੇ ਹੋ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਸੰਗਤਾਂ ਆ ਰਹੀਆਂ ਮੱਥਾ ਟੇਕਣ ਦੇ ਲਈ। ਮੁਕੰਮਲ ਪ੍ਰਬੰਧ ਪੁਲਿਸ ਵੱਲੋਂ ਵੀ ਕੀਤੇ ਗਏ ਸੁਰੱਖਿਆ ਦੇ, ਤਾਂ ਕਿ ਕੋਈ ਸ਼ਰਾਰਤੀ ਤੱਤਵ ਇਸ ਮੇਲੇ ਦੇ ਵਿੱਚ ਗੜਬੜ ਨਾ ਕਰੇ। ਔਰ ਸੰਗਤਾਂ ਨੇ ਮੱਥਾ ਟੇਕਣ ਦੇ ਬਾਅਦ ਬਾਜ਼ਾਰ 'ਚ ਆ ਕੇ ਆਪਣੇ ਬੱਚਿਆਂ ਦੇ ਲਈ ਤੁਸੀਂ ਦੇਖੋ ਖਿਡੌਣੇ ਵੀ ਖਰੀਦ ਰਿਹਾ ਕੋਈ ਕੋਈ ਖਿਡੌਣੇ ਖਰੀਦਦਾ ਹੈ ਤੇ ਕੋਈ ਬੱਚਿਆਂ ਦੇ ਲਈ ਮਿਠਾਈ ਤੇ ਕੋਈ ਖਜਲਾ ਖਰੀਦ ਰਿਹਾ ਹੈ। ਇਨ ਲੋਕਾਂ ਦੇ ਇਸ ਭਾਵਨਾ ਦੇਖੋ, ਇਸ ਬਾਬੇ ਦਾ ਆਸ਼ੀਰਵਾਦ ਸਭ ਦੇ ਪਰਿਵਾਰਾਂ ਤੇ ਬਣਿਆ ਰਵੇ, ਇਹ ਅਸੀਂ ਵੀ ਕਾਮਨਾ ਕਰਦੇ ਹਾਂ। ਗੁੱਗਾ ਜਾਹਰ ਵੀਰ ਗੁਰੂ ਗੋਰਖਨਾਥ ਇਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖਣ ਔਰ ਸੰਗਤਾਂ ਦਾ ਇਸ ਤਰ੍ਹਾਂ ਹੀ ਵਿਸ਼ਵਾਸ ਇਸ ਗੁੱਗਾ ਮਾੜੀ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਭੈਣ ਜੀ ਮੱਥਾ ਟੇਕਣ ਆਏ ਹੈ। ਭੈਣ ਜੀ, ਕਿੱਥੋਂ ਆਏ ਮੱਥਾ ਟੇਕਣ ਤੁਸੀਂ?
ਅਸੀਂ ਜੀ ਕਲਬੁਰਸ਼ਾਂ ਤੋਂ ਆਏ ਹਾਂ।
ਕੁਲਵਰਸ਼ੇ ਤੋਂ ਆਏ ਹੋ?
ਹਾਂਜੀ।
ਇਸ ਕਿੰਨੇ ਸਾਲਾਂ ਤੁਹਾਡਾ ਪਰਿਵਾਰ ਆ ਰਿਹਾ ਇੱਥੇ?
ਸਾਡੇ ਜੀ ਜਦੋਂ ਦੇ ਅਸੀਂ ਆਏ ਆ ਵਿਆਹ ਕਰਾ ਕੇ, ਉਸ ਤੋਂ ਪਹਿਲਾਂ ਫੈਮਿਲੀ ਆਉਂਦੀ ਸੀਗੀ, ਸੱਸ ਸਹੁਰਾ ਸਾਹਿਬ ਆਉਂਦੇ ਸੀਗੇ, ਹੁਣ ਅਸੀਂ ਆ ਰਹੇ ਹਾਂ ਜੀ।
ਮੰਨ ਲਓ ਤੁਹਾਡੇ ਬਜ਼ੁਰਗਾਂ ਦੇ ਸਾਰੇ।
ਹਾਂਜੀ, ਚੱਲੇ ਰਿਹਾ ਜੀ ਸਾਡੇ ਇਹ ਆਣਾ ਜਾਣਾ।
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਹਾਂ ਗੁਰੂ ਜੀ, ਕਿੱਥੋਂ ਆਏ ਮੱਥਾ ਟੇਕਣ ਤੁਸੀਂ?
ਅਸੀਂ ਭਵਾਨੀਗੜ੍ਹ ਤੋਂ ਆਏ ਜੀ।
ਭਵਾਨੀਗੜ੍ਹ ਤੋਂ।
ਹਾਂਜੀ ਹਾਂ।
ਇਸ ਮੇਲੇ ਦੇ ਸਾ- ਕਿੰਨੇ ਸਾਲਾਂ ਦਾ ਤੁਹਾਡਾ ਪਰਿਵਾਰ ਆ ਰਿਹਾ, ਤੁਸੀਂ ਆ ਰਹੇ ਹੋ?
ਸਾਡਾ ਤੀਹ ਸਾਲ ਦਾ ਵੀਰੇ।
ਤਾਂ ਇਹਦਾ ਤੀਹ ਸਾਲ ਦਾ ਪਹਿਲਾਂ ਸਮਾਣੇ ਰਹਿ ਕੇ ਗਏ ਆ, ਕਾਹਨਗੜ੍ਹ ਭੂਤਨੇ ਉੱਥੋਂ ਅਸੀਂ ਉੱਨੀ ਸੌ ਉਨਾਨਵੇਂ ਚ ਉੱਥੇ ਲੈ ਲਈ ਜ਼ਮੀਨ ਹਰਕ੍ਰਿਸ਼ਨਪੁਰੇ।
ਜੀ। ਠੀਕ ਹੈ।
ਤੇ ਹੁਣ ਅਸੀਂ ਸ਼ਹਿਰ ਭਵਾਨੀਗੜ੍ਹ ਚ ਰਹਿੰਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ ਇੱਥੇ, ਸਾਨੂੰ ਤਾਂ ਬਹੁਤ ਸਾਲ ਦੇ ਆਉਂਦੇ ਆ।
ਭੈਣ ਜੀ, ਤੁਹਾਡਾ ਕੀ ਨਾਮ?
ਮਨਜੀਤ ਕੌਰ ਹੈ ਵੀਰੇ।
ਹਾਂ, ਇਸ ਮੇਲੇ ਵਿੱਚ ਤੁਸੀਂ ਮੱਥਾ ਟੇਕਣ ਆਏ ਹੋ, ਕਿਸ ਤਰ੍ਹਾਂ ਦੀ ਇੱਛਾ ਮੰਨ ਲਓ ਸੁੱਖਾਂ ਪੂਰੀਆਂ ਹੁੰਦੀਆਂ?
ਹਾਂ ਵੀਰੇ, ਵਧੀਆ ਮਿੱਟੀ ਨਿਕਲਦੀ ਆ, ਸੁੱਖਾਂ ਬਾਹਰ ਆਉਂਦੀਆਂ ਨੇ। ਹਾਂ, ਵਧੀਆ ਲੱਗਦਾ।
ਆਏ ਸਾਲ ਆਉਂਦੇ ਆਂਗੇ।
ਆਏ ਸਾਲ ਤੁਸੀਂ ਆ ਰਹੇ ਹੋ, ਪੂਰਾ ਪਰਿਵਾਰ ਆ ਰਿਹਾ ਹੈ?
ਹਾਂ। ਹਾਂ ਵੀਰੇ, ਹਾਂ।
ਕਿਵੇਂ ਲੱਗ ਰਿਹਾ ਤੁਸੀਂ ਇੱਥੇ ਪਹੁੰਚੇ ਹੋ?
ਬਹੁਤ ਵਧੀਆ ਲੱਗਦਾ।
ਦੇਖੋ ਤੁਸੀਂ ਪਰਿਵਾਰ ਦੇ ਨਾਲ ਕੋਈ ਆਪਣੀ ਨੂੰਹ ਨੂੰ ਲੈ ਕੇ ਆ ਰਿਹਾ, ਕੋਈ ਧੀ ਨੂੰ ਤੇ ਕੋਈ ਪੋਤਰੇ ਨੂੰ ਲੈ ਕੇ ਆਂਦਾ ਹੈ ਔਰ ਇਸ ਦੇ ਵਿੱਚ ਮੱਥਾ ਟੇਕਦਾ ਹੈ। ਕਿਹੜੇ ਪਿੰਡ ਤੋਂ ਆਏ ਹੋ?
ਗੋਬਿੰਦਗੜ੍ਹ ਛੰਨਾ ਤੋਂ।
ਗੋਬਿੰਦਗੜ੍ਹ ਛੰਨਾ ਤੋਂ। ਕਿੰਨੇ ਸਾਲਾਂ ਤੋਂ ਆ ਰਹੇ ਇੱਥੇ ਤੁਸੀਂ?
ਅਸੀਂ ਤਾਂ ਉਮਰ ਭਰੇ ਹੋ ਰਹੀ ਹੈ।
ਸਾਰੀ ਉਮਰ ਹੋ ਗਈ। ਇਹ ਦੇਖੋ ਸਾਰੀ ਉਮਰ ਹੋ ਗਈ ਹੈ ਇਹਨਾਂ ਦੀ, ਮੱਥਾ ਟੇਕਣ ਆ ਰਹੇ ਲਗਾਤਾਰ ਇਸ ਗੁੱਗਾ ਮਾੜੀ ਦੇ ਮੇਲੇ ਦੇ ਵਿੱਚ। ਕੋਈ ਪ੍ਰਸਾਦ ਖਰੀਦ ਰਿਹਾ ਗੁੱਗਾ ਮਾੜੀ ਦੇ ਲਈ ਮੱਥਾ ਟੇਕਣ ਦੇ ਲਈ।
ਮੇਰਾ ਨਾਮ ਨੈਣਾ ਮਹੰਤਾ। ਅਸੀਂ ਹਾਂਜੀ ਮਹੰਤਾ।
ਮਹੰਤ ਹੈ?
ਅਸੀਂ ਮੱਥਾ ਟੇਕਣ ਆਏ ਆ ਨਮਾਦੇ ਬਾਬੇ ਤੇ, ਬਾਗੜ ਵਾਲੇ ਬਾਬੇ ਤੇ ਮੱਥਾ ਟੇਕਣ ਆਏ ਆ। ਮੈਂ ਅਸੀਂ ਕਾਮਨਾ ਕਰ ਰਹੇ ਹਾਂ ਬੱਚੇ ਵਾਲੇ ਬੱਚੇ ਰਾਜੀ ਰਹਿਣ, ਪਰਮਾਤਮਾ ਖੁਸ਼ ਰੱਖੇ, ਬਾਬਾ ਮਹਾਰਾਜ ਕਿਰਪਾ ਬਣਾਈ ਰੱਖੇ।
ਕੀ ਕਾਮਨਾ ਕਰ ਰਹੇ ਹੋ ਤੁਸੀਂ ਅੱਜ?
ਮੈਂ ਦਿੜਬੇ ਵਾਲੀ ਮਹੰਤ ਨੈਣਾ ਮਹੰਤ ਦਿੜਬਾ ਗੱਦੀ ਨਸ਼ੀਨ। ਜੈ ਬਾਬੇ ਦੀ।
ਦੇਖੋ ਤੁਸੀਂ ਦਿੜਵੇ ਤੋਂ ਵੀ ਆ ਕੇ ਮਹੰਤਾਂ ਵੱਲੋਂ ਇਹ ਗੁੱਗਾ ਮਾੜੀ ਦੇ ਵਿੱਚ ਮੱਥਾ ਟੇਕਿਆ ਜਾ ਰਿਹਾ ਹੈ, ਬਾਬੇ ਦਾ ਆਸ਼ੀਰਵਾਦ ਹਾਸਲ ਕੀਤਾ ਜਾ ਰਿਹਾ ਹੈ, ਕਾਮਨਾ ਕੀਤੀ ਜਾ ਰਹੀ ਹੈ ਸਭ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਹੋਵੇ, ਸਾਰੇ ਪਰਿਵਾਰ ਖੁਸ਼ਹਾਲ ਹੋ, ਸੁੱਖ ਸ਼ਾਂਤੀ ਹੋਵੇ, ਇਹ ਕਾਮਨਾ ਸੰਗਤਾਂ ਵੱਲੋਂ ਮਹੰਤਾਂ ਵੱਲੋਂ ਕੀਤੀ ਜਾ ਰਹੀ ਹੈ। ਕਿੰਨੇ ਸਾਲਾਂ ਤੋਂ ਆ ਰਹੇ ਹੋ ਤੁਸੀਂ ਇੱਥੇ?
ਅਸੀਂ ਤਾਂ ਘੱਟੋ ਘੱਟ ਸਾਡੇ ਤਾਂ ਪੁਰਾਣੇ ਬਜ਼ੁਰਗ ਆ ਰਹੇ ਨੇ।
ਬਾਬੇ ਦਾਦੇ ਤੁਹਾਡੇ ਆਉਂਦੇ ਸੀ? ਕਿਵੇਂ ਲੱਗਦਾ ਤੁਸੀਂ ਮੱਥਾ ਟੇਕਦੇ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ।
ਹਾਂ ਹੁਣ ਦੱਸ, ਹੁਣ ਬੋਲ ਰਹੀ ਸੀ।
ਬਹੁਤ ਸ਼ਕਤੀ ਹੈ ਭਾਈ ਬਾਬੇ 'ਚ।
ਹਾਂ ਪੂਰੀ ਸ਼ਕਤੀ ਹੈ।
ਹਾਂ।
ਬਾਮਾ ਸਿੰਘ ਜੀ।
ਇਹ ਇਹ ਵੀ ਟੇਕਿਆ ਹੈ ਮੱਥਾ ਬਾਬੇ ਦਾ?
ਇਹ ਦੋਤੀ ਹੈ ਜੀ।
ਦੋਤੀ ਹੈ।
ਹਾਂਜੀ।
ਅੱਛਾ, ਕੀ ਅਰਦਾਸ ਕੀਤੀ ਬਾਬੇ ਤੋਂ ਅੱਗੇ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ ਕੰਮ ਉਰੇ, ਹਰ ਸਾਲ ਆਉਂਦੇ ਹਾਂ ਅਸੀਂ।
ਕਿਵੇਂ ਲੱਗਦਾ, ਕਿਹੜੇ ਪਿੰਡ ਤੁਹਾਡਾ?
ਖੱਤਰੀ ਵਾਲਾ ਜੀ।
ਖੱਤਰੀ ਵਾਲਾ ਤੋਂ ਆਏ ਤੁਸੀਂ?
ਹਾਂਜੀ ਹਾਂ।
ਤੁਹਾਡਾ ਕੀ ਨਾਮ ਹੈ?
ਕਰਨੈਲ ਕੌਰ ਜੀ।
ਹਾਂ, ਤੁਹਾਡਾ ਖੱਤਰੀ ਵਾਲਾ?
ਹਾਂਜੀ।
ਜਦ ਮੱਥਾ ਟੇਕਦੇ ਹੋ ਕਿਵੇਂ ਲੱਗਦਾ ਤੁਹਾਨੂੰ? ਕਿੰਨੇ ਸਾਲ?
ਸਾਨੂੰ ਵਧੀਆ ਲੱਗਾ ਜੀ, ਸੁੱਖ ਬਾਰ ਆਉਂਦੀਆਂ।
ਹਰੇਕ ਸੁੱਖਵਾਰ ਆਉਂਦੀ ਹੈ ਜੀ ਉਰੇ।
ਹਰੇਕ ਬੰਦੇ ਦੀ ਇੱਛਾ।
ਹਾਂ, ਸਭ ਕੀ ਇੱਛਾ ਹੋਆ ਪੂਰੀ।
ਸਭ ਦੀਆਂ ਭਗਤਾਂ ਦੀ ਇੱਛਾ ਇੱਥੇ ਪੂਰੀ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਸੰਗਤਾਂ ਲਗਾਤਾਰ ਤੜਕਸਾਰ ਤੋਂ ਹੀ ਮੱਥਾ ਟੇਕਣ ਦੇ ਲਈ ਆ ਰਹੀਆਂ ਔਰ ਅੱਜ ਖਾਸ ਤਰ ਬੀਬੀਆਂ ਨੇ ਮੱਥਾ ਟੇਕਣਾ ਹੈ ਔਰ ਬਾਜ਼ਾਰ ਦੇ ਵਿੱਚ ਕੋਈ ਖਰੀਦਦਾਰੀ ਕਰ ਰਿਹਾ, ਕੋਈ ਬੱਚਿਆਂ ਦੇ ਖਿਡੌਣੇ ਖਰੀਦ ਰਿਹਾ। ਹਾਂ, ਕਿੱਥੋਂ ਆ ਕੇ, ਕਿੰਨੇ ਸਾਲਾਂ ਤੋਂ ਆ ਰਹੇ ਹੋ ਤੁਸੀਂ ਇੱਥੇ?
ਉੱਥੇ ਤਾਂ ਆ ਰਹੇ ਜੀ ਪੱਚੀ ਤੀਹ ਸਾਲ ਤੋਂ।
ਪੱਚੀ ਤੀਹ ਸਾਲ ਤੋਂ। ਪਹਿਲੇ ਵੀ ਬਾਬੇ ਦਾਦੇ ਆਉਂਦੇ ਸੀ ਤੁਹਾਡੇ?
ਹਾਂਜੀ ਹਾਂਜੀ ਹਾਂ।
ਪਿੰਡ ਕਿਹੜਾ ਹੈ?
ਪਿੰਡ ਜੀ ਲਲੋਚੀ।
ਲਲੋਚੀ ਤੋਂ।
ਹਾਂ, ਇਹਨਾਂ ਦਾ ਹੈਗਾ ਆਪਣਾ ਕਿਹੜਾ ਪਿੰਡ ਆ ਜੀ ਆਪਣਾ? ਬੱਲਮਗੜ੍ਹ। ਹਾਂ, ਦੁਕਾਨ ਦੁਕਾਨ ਬੱਲਮਗੜ੍ਹ ਦੀ ਆ।
ਬੱਲਮਗੜ੍ਹ ਕੇ ਨਾਮ ਤੋਂ ਦੁਕਾਨ ਹੈ ਔਰ ਤੁਸੀਂ ਦੇਖ ਰਹੇ ਹੋ ਸੰਗਤਾਂ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ।
ਪਟਿਆਲੇ ਤੋਂ ਆਏ ਵੀਰੇ।
ਪਟਿਆਲੇ ਤੋਂ।
ਸਾਡੀ ਸਰਦਾ ਜੀ, ਸਾਡਾ ਦਾਦਾ ਜੀ ਤੇ ਜਿਹੜਾ ਉਹ ਭਗਤ ਸੀ।
ਭਗਤ ਥਾ। ਇਹ ਦੇਖੋ ਇਸ ਪਰਿਵਾਰ ਦੇ ਵਿੱਚ ਭਗਤ ਸੀ ਤਾਂ ਇਹ ਪੂਰਾ ਪਰਿਵਾਰ ਇੱਥੇ ਗੁੱਗਾ ਮਾੜੀ ਦੇ ਵਿੱਚ ਆ ਕੇ ਨਤਮਸਤਕ ਹੁੰਦਾ ਹੈ ਔਰ ਇਸ ਮੇਲੇ ਦੇ ਵਿੱਚ ਲੱਖਾਂ ਦੇ ਤਾਦਾਦ ਦੇ ਵਿੱਚ ਸੰਗਤਾਂ ਮੱਥਾ ਟੇਕਦੀਆਂ, ਉਹਨਾਂ ਦੀ ਮਨ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਇਤਿਹਾਸਿਕ ਤੁਸੀਂ ਆ ਰਹੇ ਹੋ ਮੱਥਾ ਟੇਕਣ, ਕਿੰਨੇ ਸਾਲਾਂ, ਕਿਹੜਾ ਪਿੰਡ ਹੈ?
ਬੜੇਚਾ।
ਹਾਂ, ਕਿੰਨੇ ਸਾਲਾਂ ਤੋਂ ਆ ਰਹੇ ਇੱਥੇ?
ਤਾਂ ਸਾਰੀ ਉਮਰ ਹੋ ਗਈ।
ਸਾਰੀ ਉਮਰ। ਦੇਖੋ ਕਾਫੀ ਉਮਰ ਹੋ ਗਈ ਹੈ। ਸ- ਸੰਗਤਾਂ ਇੱਥੇ ਮੱਥਾ ਟੇਕਣ ਦੇ ਲਈ ਲਗਾਤਾਰ ਆ ਰਹੇ। ਪੁਲਿਸ ਕੇ ਜਵਾਨ ਵੀ ਇੱਥੇ ਪੂਰੇ ਮੁਸਤੈਦੀ ਤੋਂ ਤੁਸੀਂ ਦੇਖ ਰਹੇ ਹੋ, ਲੇਡੀਜ਼ ਪੁਲਿਸ ਵੀ ਹੈ ਔਰ ਜੈਂਟਸ ਪੁਲਿਸ ਵੱਲੋਂ ਵੀ ਡਿਊਟੀ ਨਿਭਾਈ ਜਾ ਰਹੀ ਹੈ ਇੱਥੇ।
ਕਾਲੇ ਝਾੜ ਤੋਂ ਆਏ।
ਹਾਂ, ਅੱਜ ਤੁਸੀਂ ਮੱਥਾ ਟੇਕਣ ਆਏ, ਇਸ ਮੇਲੇ ਦੇ ਬਾਰੇ ਦੱਸੋ ਕਿ ਪਹਿਲੇ ਵੀ ਆਉਂਦੇ ਹੋ ਤੁਸੀਂ ਇੱਥੇ?
ਹਾਂਜੀ।
ਕਿੰਨੇ ਸਾਲਾਂ ਤੋਂ ਆ ਰਹੇ ਪਰਿਵਾਰ?
ਅਸੀਂ ਹੋ ਗਏ ਜੀ ਅੱਠ ਨੌਂ ਸਾਲ।
ਆ ਰਹੇ ਹੋ ਆਪ ਵੀ?
ਹਾਂਜੀ।
ਇੱਥੇ ਤੁਸੀਂ ਕਿੰਨੇ ਸਾਲਾਂ ਤੋਂ ਮੱਥਾ ਟੇਕਣ ਆ ਰਹੇ ਹੋ?
ਅਸੀਂ ਬਹੁਤ ਸਾਲ ਦੇ ਆ ਰਹੇ।
ਹਾਂ, ਇਸ ਮੇਲੇ ਦੇ ਮੱਥਾ ਟੇਕਣ ਦੇ ਬਾਅਦ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਵਧੀਆ ਹੁੰਦਾ ਮਹਿਸੂਸ।
ਮਨ ਦੀ ਇੱਛਾਵਾਂ ਪੂਰੀਆਂ ਹੁੰਦੀਆਂ?
ਹਾਂ।
ਅੱਜ ਕੌਣ ਕੌਣ ਆਇਆ ਪਰਿਵਾਰ ਦੇ ਵਿੱਚੋਂ ਮੱਥਾ ਟੇਕਣ?
ਅਸੀਂ ਆਏ, ਮੇਰੀ ਪੋਤੀ, ਮੇਰੀ ਨੂੰਹ ਹੈ, ਮੈਂ।
ਹਾਂਜੀ, अच्छा जी, क्या नाम आपका?
मनीष।
कहाँ से हैं आप?
यूपी से।
कौन सा जिला आपका?
इटावा।
इटावा से। कितने सालों से यहाँ आ रहे हैं आप?
हम तो अभी चार पाँच साल से आ रहे हैं, हमारा मालिक काफ़ी दिन से आ रहे हैं।
काफी साल से आ रहे हैं। ਗੁੱਗਾ ਮਾੜੀ ਨਮਾਦਾਂ ਦੇ ਮੇਲੇ ਦੇ ਵਿੱਚ ਸਾਬਕਾ ਮੰਤਰੀ ਤੁਸੀਂ ਦੇਖ ਰਹੇ ਹੋ ਵਿਜੇਂਦਰ ਸਿੰਗਲਾ ਵੀ ਨਤਮਸਤਕ ਹੋਏ ਹਨ, ਇੱਥੇ ਮੱਥਾ ਟੇਕਣਗੇ, ਗੁੱਗਾ ਜਾਹਰ ਵੀਰ ਦਾ ਆਸ਼ੀਰਵਾਦ ਵੀ ਹਾਸਿਲ ਕਰਨਗੇ। ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਇਹ ਉਹਨਾਂ ਦੇ ਪਿਤਾ ਦੀ ਯਾਦ ਦੇ ਵਿੱਚ, ਜਿਹੜੇ ਸਾਬਕਾ ਸਾਂਸਦ ਸੀ ਸ੍ਰੀ ਸੰਤਰਾਮ ਸਿੰਗਲਾ, ਉਹਨਾਂ ਦੀ ਯਾਦ ਦੇ ਵਿੱਚ ਉੱਨੀਵਾਂ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ। ਸਿੰਗਲਾ ਸਾਹਿਬ, ਅੱਜ ਕੈਂਪ ਲਾ ਰਹੇ ਹੋ, ਉੱਨੀਵਾਂ ਕੈਂਪ ਹੈ, ਕਿਵੇਂ ਮਹਿਸੂਸ ਕਰੋ ਤੁਸੀਂ? ਇੱਕ ਮਨ ਦੇ ਵਿੱਚ ਕੀ ਕਾਮਨਾ ਕਰਦੇ ਹੋ ਬਾਬੇ ਦੀ?
ਇਹ ਅਦਾ ਸਾਰੇ ਲੋਕ ਜਿਹੜੇ ਉਰੇ ਬਾਬੇ ਦਾ ਆਸ਼ੀਰਵਾਦ ਲੈਣ ਵਾਸਤੇ ਹਰ ਸਾਲ ਨਤਮਸਤਕ ਹੁੰਦੇ ਹੈ ਔਰ ਵੱਡਾ ਪਿਆਰ ਤੇ ਆਸ਼ੀਰਵਾਦ ਬਾਬੇ ਦਾ ਲੋਕਾਂ ਨੂੰ ਮਿਲਦਾ ਹੈ। ਮੈਂ ਵੀ ਆਪਣੇ ਬਚਪਨ ਤੋਂ ਹਰ ਸਾਲ ਉਰੇ ਆ ਕੇ ਮੱਥਾ ਟੇਕਦੇ ਸੀ, ਆਪਣੇ ਬਜ਼ੁਰਗਾਂ ਦੇ ਪਿੱਤਰਾਂ ਦੀ ਯਾਦ ਦੇ ਵਿੱਚ ਮਿੱਟੀ ਕੱਢ ਕੇ ਜੋ ਆਪਣੇ ਸੰਸਕਾਰ ਹੁੰਦੇ ਸੀ ਪੁਰਾਣੇ, ਤੇ ਆਪਣੇ ਪਿਤਾ ਜੀ ਦੇ ਅਕਾਲ ਚਲਾਣਾ ਹੋਣ ਤੋਂ ਬਾਅਦ ਪੂਰੇ ਮੈਡੀਕਲ ਕੈਂਪ ਦੀ ਸਹੂਲਤ ਚਾਲੂ ਕੀਤੀ ਸੀ ਗਰੀਬ ਲੋਕਾਂ ਵਾਸਤੇ। ਵੱਡੇ ਪੱਧਰ ਦੇ ਲੋਕਾਂ ਨੂੰ ਉਰੇ ਰਾਹਤ ਮਿਲਦੀ ਹੈ, ਸਹੂਲਤ ਮਿਲਦੀ ਹੈ ਔਰ ਲੋਕ ਇਸ ਕੈਂਪ ਦੀ ਉਡੀਕ ਕਰਦੇ ਹੈ। ਉਰੇ ਚਮੜੀ ਦੇ ਰੋਗਾਂ ਦਾ ਇਲਾਜ, ਚਸ਼ਮੇ ਜਿਹੜੇ ਕੋਈ ਨੰਬਰ ਵਾਲੇ ਚਸ਼ਮੇ ਚਾਹੀਦੇ ਆ ਉਹਨਾਂ ਦਾ, ਮੋਤੀਏ ਦਾ ਆਪਰੇਸ਼ਨ ਹਸਪਤਾਲ 'ਚ ਕਰਾਇਆ ਜਾਂਦਾ ਹੈ ਔਰ ਇਸ ਤੋਂ ਇਲਾਵਾ ਮੈਡੀਸਨ ਦੇ ਡਾਕਟਰ ਤੇ ਹੱਡੀਆਂ ਦੇ ਡਾਕਟਰ ਲੋਕਾਂ ਨੂੰ ਹਰ ਤਰ੍ਹਾਂ ਦੀ ਬਿਮਾਰੀ ਵਾਸਤੇ ਮੁਫਤ ਇਲਾਜ, ਦਵਾਈ ਆਪਣੇ ਵੱਲੋਂ ਅਸੀਂ ਪਰਿਵਾਰ ਵੱਲੋਂ ਮੁਹੱਈਆ ਕਰਾਉਂਦੇ ਹਾਂ। ਇੱਕੋ ਹੀ ਸੋਚ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤਮੰਦ ਲੋਕਾਂ ਦੀ ਮਦਦ ਹੋ ਸਕੇ ਔਰ ਇਹ ਕੈਂਪ ਹੁਣ ਲੋਕਾਂ ਦਾ ਕੈਂਪ ਬਣ ਚੁੱਕਿਆ ਹੈ, ਸਾਰੇ ਲੋਕ ਇਹ ਹਿੱਸਾ ਲੈਂਦੇ ਆ। ਸਾਡੇ ਪਰਿਵਾਰ ਵੱਲੋਂ ਤਾਂ ਸਿਰਫ ਦਵਾਈਆਂ ਦੀ, ਚਸ਼ਮਿਆਂ ਦੀ ਸੇਵਾ ਦਿੱਤੀ ਕੀਤੀ ਜਾਂਦੀ ਹੈ ਤੇ ਅੱਖਾਂ ਦੇ ਜਿਹੜੇ ਮੋਤੀ ਦੇ ਆਪਰੇਸ਼ਨ ਉਹ ਕੀਤੇ ਜਾਂਦੇ।
ਜਿਹੜੇ ਮੇਲੇ ਹੈ, ਕੀ ਸੁਨੇਹਾ ਦਿੰਦੇ ਆ ਪੰਜਾਬ ਦੇ ਸੱਭਿਆਚਾਰ ਨੂੰ, ਸੰਸਕ੍ਰਿਤੀ ਨੂੰ, ਲੋਕਾਂ ਨੂੰ?
ਦੇਖੋ, ਮੈਂ ਤਾਂ ਜ਼ਿਆਦਾਤਰ ਆਪਣੇ ਨੌਜਵਾਨ ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹੋ ਜਿਹੇ ਮੇਲਿਆਂ ਵਿੱਚ ਲੈ ਕੇ ਆਉਣਾ ਚਾਹੀਦਾ ਤਾਂ ਕਿ ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਜੋ ਇਤਿਹਾਸ ਹੈ, ਪਿਛੋਕੜ ਹੈ, ਉਹ ਬੱਚਿਆਂ ਦੇ ਮਨਾਂ 'ਚ ਜਾ ਸਕੇ। ਨਹੀਂ ਤਾਂ ਅੱਜ ਕੱਲ੍ਹ ਬੱਚੇ ਸਿਰਫ ਮੋਬਾਈਲਾਂ ਤੇ ਸੋਸ਼ਲ ਮੀਡੀਆ ਤੱਕ ਸੀਮਿਤ ਰਹਿ ਗਏ, ਲੇਕਿਨ ਜਦੋਂ ਬੱਚੇ ਪਿੰਡਾਂ 'ਚ ਆ ਕੇ, ਮੇਲਿਆਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਵਿੱਚ ਵਿਚਰਦੇ ਹੈ ਤਾਂ ਉਹਨਾਂ ਨੂੰ ਪੰਜਾਬ ਦੇ ਸੱਭਿਆਚਾਰ ਬਾਰੇ ਵੀ, ਪਿਛੋਕੜ ਬਾਰੇ ਵੀ, ਖੁਸ਼ੀਆਂ ਤੇ ਪਿੰਡਾਂ ਦੀਆਂ ਕਿਸ ਤਰ੍ਹਾਂ ਖੇਡਾਂ ਹੋਇਆ ਕਰਦੀਆਂ ਸੀ, ਕਿਸ ਤਰ੍ਹਾਂ ਝੂਟੇ ਹੋਇਆ ਕਰਦੇ ਸੀ, ਜਾਂ ਉਹ ਗੱਲਾਂ ਦਾ ਵੀ ਬੱਚਿਆਂ ਨੂੰ, ਨਵੀਂ ਚੀਜ਼ਾਂ, ਨਵੀਂ ਪਨੀਰੀ ਨੂੰ ਪਤਾ ਲੱਗਦਾ।
ਠੀਕ ਹੈ। ਇਹ
ਜਗਤਾਰ ਸ਼ਰਮਾ, ਸਾਬਕਾ ਸਰਪੰਚ ਨਮਾਦਾ।
ਹਾਂ, ਇਸ ਇਸ ਗੁੱਗਾ ਮਾੜੀ ਮੇਲੇ ਦਾ ਜਿਹੜਾ ਇਤਿਹਾਸ ਹੈ, ਇਹਦੇ ਬਾਰੇ ਦੱਸੋ।
ਇਹ ਜਿਹੜਾ ਸਦੀਆਂ ਤੋਂ ਇੱਥੇ ਗੁੱਗਾ ਜ਼ਹਿਰ ਵੀਰ ਜੀ ਦੇ ਮੰਦਿਰ ਤੇ ਮੇਲਾ ਸਾਲਾਨਾ ਜੋੜ ਮੇਲਾ ਭਰਦਾ ਆਉਂਦਾ, ਤਿੰਨ ਦਿਨਾਂ ਲਈ ਭਰਦਾ। ਇੱਥੇ ਹਰ ਸੁੱਖ ਜਿਹੜੀ ਉਹ ਬਾਹਰ ਆਉਂਦੀ ਆ, ਕਿਸੇ ਬੱਚੇ ਦੀ, ਕਿਸੇ ਦੀ ਸੱਪ ਦੇ ਡੱਸੇ ਦੀ ਜਾਂ ਕਿਸੇ ਕੋਈ ਪ੍ਰੋਬਲਮ ਜੋ ਵੀ ਇੱਥੇ ਸੁੱਖ ਦਾ ਆ ਕੇ ਬੰਦਾ ਤਾਂ ਉਹਦੀ ਸੁੱਖ ਬਾਹਰ ਆਉਂਦੀ ਆ। ਤੇ ਹਰ ਸਾਲ ਉਰੇ ਜਿਹੜੀ ਭੇਲੀ ਵੀ ਚਾੜ੍ਹਦੇ ਨੇ ਨਵੇਂ ਬੱਚੇ ਦੀ, ਕੋਈ ਨਵਾਂ ਵਿਆਹ ਹੁੰਦਾ ਉਹਦੀ ਵੀ ਭੇਲੀ ਚਾੜ੍ਹ ਕੇ ਜਾਂਦੇ ਨੇ ਆ ਕੇ। ਇਸ ਤਰ੍ਹਾਂ ਇਹ ਸਾਲਾਨਾ ਜੋੜ ਮੇਲਾ ਬੜਾ ਸ਼ਾਂਤਮਈ।
ਜਿਹੜਾ ਤਿੰਨ ਦਿਨ ਮੇਲਾ ਭਰੇਗਾ, ਅੱਜ ਅੱਜ ਬੀਬੀਆਂ ਨੇ ਮੱਥਾ ਟੇਕਣਾ ਹੈ ਪਹਿਲਾ ਦਿਨ, ਕਿੰਨੀ ਕੁ ਸੰਗਤ ਤਿੰਨ ਦਿਨ ਦੇ ਵਿੱਚ ਮੱਥਾ ਟੇਕ ਲੈਂਦੇ?
ਹਾਂਜੀ ਹਾਂਜੀ ਹਾਂਜੀ।
ਪਹਿਲਾ ਪਿਛਲਾ ਰਿਕਾਰਡ ਤੁਹਾਡਾ।
ਤਕਰੀਬਨ ਡੇਢ ਤੋਂ ਦੋ ਲੱਖ ਸ਼ਰਧਾਲੂ ਜਿਹੜਾ ਮੱਥਾ ਟੇਕਦੇ ਨੇ ਹਰ ਸਾਲ ਇੱਥੇ ਮੇਲੇ ਦੇ ਦੌਰਾਨ ਤਿੰਨ ਦਿਨਾਂ ਦੇ ਵਿੱਚ।
ਮੰਦਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ?
ਮੰਦਰ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਨਮਾਦਾ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਉਰੇ। ਪ੍ਰਸ਼ਾਸਨ ਦੇ ਵੀ ਪੂਰੇ ਵਧੀਆ ਪ੍ਰਬੰਧ ਨੇ। ਲਗਾਤਾਰ ਜਿਹੜਾ ਪੁਲਿਸ ਡਿਪਾਰਟਮੈਂਟ ਆ ਉਹ ਵੀ ਇੱਥੇ ਜੋ ਡਿਊਟੀ ਨੇ ਉਹਨਾਂ ਨੇ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ। ਤੇ ਇੱਥੇ ਜਿਹੜਾ ਆਪਣਾ ਸ਼੍ਰੀ ਵਿਜੇਂਦਰ ਸਿੰਗਲਾ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਆਪਣੇ ਪਿਤਾ ਜੀ ਦੀ ਯਾਦ ਵਿੱਚ ਇੱਕ ਮੈਡੀਕਲ ਕੈਂਪ ਜਿਹੜਾ ਉੱਨੀ ਸਾਲ ਇਹ ਉੱਨੀਵਾਂ ਜਿਹੜਾ ਕੈਂਪ ਆ ਉਹ ਲਾ ਰਹੇ ਨੇ। ਇਸ ਵਾਰ ਵੀ ਉਹ ਲੱਗਿਆ ਤੇ ਉਹ ਵੀ ਵਧੀਆ ਪ੍ਰਬੰਧ, ਜਿਹੜੇ ਅੱਖਾਂ ਦਾ ਲੈਂਜ, ਐਨਕ, ਮੈਡੀਸਨ ਦੇ ਜੋ ਵੀ ਦਵਾਈਆਂ, ਚਮੜੀ ਦੇ ਰੋਗਾਂ ਲਈ ਪੂਰਾ ਵਧੀਆ ਪ੍ਰਬੰਧ ਸ਼੍ਰੀ ਵਿਜੇਂਦਰ ਸਿੰਗਲਾ ਜੀ ਵੀ ਕਰਦੇ ਨੇ ਇੱਥੇ ਆ ਕੇ।
ਠੀਕ ਹੈ, thank you.
ਹਾਂ।
ਸੋ ਸਾਡੇ ਇਹ ਬੜਾ ਸਾਡੇ ਏਰੀਏ ਦੇ ਵਿੱਚ ਬੜਾ ਇਤਿਹਾਸਕ ਪਿੰਡ ਹੈ ਪ- ਪਿੰਡ ਨਮਾਦੇ। ਇੱਥੇ ਕਈ ਸਾਲ, ਕਾਫੀ ਸਾਲਾਂ ਤੋਂ ਇਹ ਜਿਹੜਾ ਮੇਲਾ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਜਿਹੜੇ ਉਹ ਸ਼ਰਧਾ ਦੇ ਨਾਲ ਮੱਥਾ ਟੇਕਣ ਲਈ ਆਉਂਦੇ ਨੇਗੇ। ਮੈਂ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਪੂਰੇ ਤਨਦੇਹੀ ਨਾਲ ਨਾਲ ਡਿਊਟੀ ਲਈ ਨਾਕਾਬੰਦੀ ਆਲੇ ਦੁਆਲੇ ਕੀਤੀ ਗਈ ਆ। ਇਸ ਸੰਬੰਧੀ ਮੇਰੇ ਵੱਲੋਂ ਏਰੀਏ ਦੇ ਵਿੱਚ ਜਿੰਨੇ ਵੀ ਇਸ ਅ, ਪੈਂਦੇ ਨੇ ਆਲੇ ਦੁਆਲੇ ਨਾਕੇ ਪੈਂਦੇ ਨੇ, ਉਸ ਸੰਬੰਧੀ ਚਾਲੀ ਬਿਆਲੀ ਜਿਹੜੇ ਹੈਗੇ ਨੇ ਸੀਸੀਟੀ ਕੈਮਰੇ ਦੀ ਫੁਟੇਜ ਨਾਲ ਤੇ ਬਾਕੀ ਸ- ਨਾਕਾਬੰਦੀ ਤੇ ਬਾਕੀ ਪੈਦਲ ਜਿਹੜੀ ਗਸ਼ਤ ਆ, ਉਸ ਸੰਬੰਧੀ ਲਗਾਈ ਗਈ ਆ ਅਸੀਂ ਨੇ।
ਜਿਸ ਤਰ੍ਹਾਂ ਲੱਖਾਂ ਸੰਗਤ ਆ ਰਹੀ ਹੈ, ਕਿੰਨੇ ਕੁ ਮੁਲਾਜ਼ਮ ਤੈਨਾਤ ਕੀਤੇ ਹੈ, ਪੁਲਿਸ ਕਿੱਥੋਂ ਕਿੱਥੋਂ ਬੁਲਾਈ ਗਈ ਹੈ?
ਇਸ ਅ, ਦੀ ਅਸੀਂ ਸਾਡੇ ਸਾਰੇ ਇਸ, ਅ, ਜ਼ਿਲ੍ਹਾ ਪਟਿਆਲੇ ਦੇ ਵਿੱਚੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀ ਅ, ਦਿਸ਼ਾ ਨਿਰਦੇਸ਼ਾਂ ਤਹਿਤ, ਠੀਕ ਹੈ, ਅਸੀਂ ਇੱਕ ਸੌ ਦੋ ਸੌ ਚਾਰ ਬੰਦੇ ਜਿਹੜੇ ਹੈਗੇ ਨੇ ਫੋਰਸ ਦੇ ਹੈਗੇ ਨੇ ਤੇ ਸੌ ਲੇਡੀ ਕਨਸਟੇਬਲ ਹੈ। ਕਰੀਬ ਤਿੰਨ ਤਿੰਨ ਸੌ ਸਵਾ ਤਿੰਨ ਸੌ ਬੰਦਾ ਅਸੀਂ ਫੋਰਸ ਦਾ ਜਿਹੜਾ ਹੈਗਾ ਸਾਡੇ ਕੋਲ ਆ ਰਿਹਾ। ਅਸੀਂ ਇਸ ਸੰਬੰਧੀ ਪੂਰੇ ਅ, ਤਨਦੇਹੀ ਨਾਲ ਸਾਰੀ ਡਿਊਟੀ ਕਰਾਂਗੇ ਤੇ ਕੋਈ ਵੀ ਕਿਸੇ ਵੀ ਘਟਨਾ ਨੂੰ ਜਾਂ ਹੋਰ ਨੂੰ ਅਸੀਂ ਬਿਲਕੁਲ
ਜੇ ਕੋਈ ਵਿਅਕਤੀ ਸ਼ਰਾਰਤ ਕਰਦਾ ਹੈ, ਕੋਈ ਨਸ਼ਾ ਕਰਦਾ, ਉਸ ਦੇ ਖਿਲਾਫ ਕਾਰਵਾਈ?
ਜੋ ਕੋਈ ਵਿਅਕਤੀ ਸਾਨੂੰ ਕੋਈ ਸ਼ਰਾਰਤ ਕਰਦਾ ਜਾਂ ਕੋਈ ਇਹੋ ਜਿਹਾ ਕੋਈ ਅ, ਮਾੜਾ ਅਨਸਰ ਮਿਲਦਾ ਤਾਂ ਉਹਨੂੰ ਪੂਰੀ ਨੱਥ ਪਾਵਾਂਗੇ ਤੇ ਉਹਦੇ ਮ- ਠੀਕ ਹੈ, ਉਹਦੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਉਹਦੇ ਖਿਲਾਫ।
ਅੱਜ ਜਿਹੜਾ ਇਤਿਹਾਸਿਕ ਮੇਲਾ ਹੈ ਨਮਾਦਾਂ ਦਾ ਸ਼ੁਰੂ ਹੋ ਰਿਹਾ ਹੈ, ਕਿਸ ਤਰ੍ਹਾਂ ਦਾ ਮੇਲਾ ਹੈ, ਕਿੰਨੀ ਸੰਗਤਾਂ ਆਉਂਦੀਆਂ ਔਰ ਤਿੰਨ ਦਿਨ ਮੇਲਾ ਚੱਲਦਾ ਹੈ?
ਸਭ ਤੋਂ ਪਹਿਲਾਂ ਜੀ ਗੁੱਗਾ ਜ਼ਹਿਰ ਪੀਰ ਦੀ ਜੈ।
ਜੈ।
ਪਿੰਡ ਨਮਾਦਾ ਵਿਖੇ ਉਰੇ ਬਹੁਤ ਵੱਡਾ ਮੇਲਾ ਭਰਦਾ ਹੈ। ਗੁੱਗਾ ਜਾਹਰ ਪੀਰ ਦੀ ਬਹੁਤ ਮੰਨਤਾ ਉਰੇ, ਲੱਖਾਂ ਕਰੋੜਾਂ ਦੀ ਤਾਦਾਦ ਨਾਲ ਇੱਥੇ ਸੰਗਤਾਂ ਆਉਂਦੀਆਂ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਇਹ ਜਿਹੜਾ ਮੇਲਾ ਸਾਡਾ ਇਤਿਹਾਸਕ ਮੇਲਾ ਹੈ, ਇਤਿਹਾਸ ਨਾਲ ਜੁੜਿਆ ਹੋਇਆ ਹੈ। ਇੱਥੇ ਬਹੁਤ ਵੱਡਾ ਮੇਲਾ ਭਰਦਾ, ਤਿੰਨ ਪੱਚੀ ਛੱਬੀ ਸਤਾਈ ਤਿੰਨ ਦਿਨ ਲਗਾਤਾਰ ਮੇਲਾ ਭਰੂਗਾ। ਇੱਥੇ ਲੋਕਾਂ ਦੀ ਬਹੁਤ ਸ਼ਰਧਾ ਹੈ ਤੇ ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੋਂ ਹਰ ਇੱਕ ਬੰਦਾ ਆਉਂਦਾ ਹੈ, ਆਪਣੀ ਮਨੋਕਾਮਨਾ ਪੂਰੀ ਕਰਦਾ ਤੇ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਅੱਗੇ ਤੇ ਚੱਲਦਾ ਹੈ। ਤੇ ਇਹਦੇ ਨਾਲ ਨਾਲ ਹੀ ਸਾਡੇ ਕੋਲੇ ਸਾਡੇ ਬਹੁਤ ਸਤਿਕਾਰਯੋਗ ਸਾਡੇ ਬਾਊ ਸਵਰਗੀ ਸੰਤਰਾਮ ਸਿੰਘਲਾ ਦੀ ਯਾਦ ਵਿੱਚ ਉਹਨੇ ਸੁਪੁੱਤਰ ਸ਼੍ਰੀ ਵਿਜੇਂਦਰ ਸਿੰਘਲਾ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਅਤੇ ਸੰਸਦ ਮੈਂਬਰ ਵੱਲੋਂ ਉਰੇ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਅੱਜ ਉੱਨੀਵਾਂ ਕੈਂਪ ਹੈ ਉਹਨਾਂ ਯਾਦ ਵਿੱਚ। ਉਰੇ ਜਿਹੜੀ ਸੰਗਤ ਆਉਂਦੀ ਹੈ, ਹਰ ਇੱਕ ਨੂੰ ਚਮੜੀ ਦੇ ਜਿਹੜੇ ਆਪਣੇ ਮੈਡੀਕਲ ਦਾ ਕੈਂਪ ਲੱਗਦਾ ਹੈ ਤੇ ਉਹਨਾਂ ਨੂੰ ਲੱਖਾਂ ਦੀ ਤਾਦਾਦ ਦਵਾਈਆਂ ਬੂਟੀਆਂ ਸਭ ਫ੍ਰੀ ਮਿਲਦੀਆਂ ਨੇ। ਅੱਖਾਂ ਦਾ ਆਪਰੇਸ਼ਨ ਕਰਾਉਣਾ ਉਹ ਹਸਤ ਸਭ ਫ੍ਰੀ ਹੁੰਦਾ ਹੈ।
ठीक।
कुमार शर्मा,
तो शर्मा जी, कहाँ से हैं आप?
जिला बुलंदशहर से, यूपी से।
यहाँ मेले में आए हैं, इस मेले में कितने साल से आ रहे हैं आप लोग?
करीबन पचास साल हो गया।
पचास साल। आपका परिवार लगातार आ रहा है?
परिवार, हाँ।
कैसे चलता है काम, ठीक होता है?
बढ़िया, बाबा की कृपा सबसे बढ़िया काम चलता है।
बाबा की कृपा है, ठीक।
ਲੰਗਰ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਸਾਡੇ ਗੁੱਗਾ ਜਾਹਰ ਪੀਰ ਦਾ ਮੇਲਾ ਭਰਾਇਆ ਜਾ ਰਿਹਾ ਹੈ। ਇਹਦੇ ਵਿੱਚ ਜਿਹੜਾ ਸਾਡਾ ਲੰਗਰ ਹੈ, ਇਹਦੇ ਵਿੱਚ ਸਹਿਯੋਗ ਸਾਰੇ ਪਿੰਡ ਦਾ, ਪਰ ਵੱਧ ਤੋਂ ਵੱਧ ਸਹਿਯੋਗ ਜਿਹੜੇ ਸਾਰੇ ਬੱਚੇ ਨੇ ਗੁੱਗਾ ਜਾਹਰ ਪੀਰ ਦੀ ਕਿਰਪਾ ਨਾਲ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਨੇ, ਉਹਨਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਜਿਹੜੇ ਪੈਸੇ ਦਿੱਤੇ ਨੇ, ਜ਼ਿਆਦਾਤਰ ਸਾਰਾ ਪੈਸਾ ਜਿਹੜਾ ਲੰਗਰ ਹੈ ਉਹ ਐਨ ਆਰ ਆਈ ਸਾਡੇ ਬੱਚੇ ਬੱਚਿਆਂ ਵੱਲੋਂ, ਜਿਹੜੇ ਚਾਚੇ ਤਾਏ ਗਏ ਨੇ, ਉਹਨਾਂ ਵੱਲੋਂ ਲਾਇਆ ਜਾ ਰਿਹਾ। ਅਸੀਂ ਪਿੰਡ ਵੱਲੋਂ ਸਾਰਿਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਇੱਕ ਨਹੀਂ, ਕਈ ਤਰ੍ਹਾਂ ਦੇ ਪਕਵਾਨ ਨੇ ਜਿਹੜੇ ਚੌਵੀ ਘੰਟੇ ਲੰਗਰ ਚੱਲ ਰਿਹਾ ਹੈ, ਇਹ ਸਾਰੇ ਜਿਹੜੇ ਬੱਚੇ ਨੇ ਐਨ ਆਰ ਆਈ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਜੀ।
ਕਿੰਨੀ ਕੁ ਸੰਗਤਾਂ ਇੱਥੇ ਆਉਂਦੀਆਂ ਮੱਥਾ ਟੇਕਣ ਵਾਸਤੇ ਤਿੰਨ ਦਿਨ ਦੇ ਵਿੱਚ?
ਇੱਥੇ ਘੱਟ ਤੋਂ ਘੱਟ ਵੀ ਮੈਨੂੰ ਇਹਦੇ ਅੱਸੀ ਨੱਬੇ ਹਜ਼ਾਰ ਲੋਕ ਮੱਥਾ ਟੇਕ ਜਾਂਦਾ ਹੈ ਤੇ ਤੱਕ ਉੱਪਰ ਲੱਖ ਤੋਂ ਉੱਪਰ ਆਉਂਦਾ, ਤੇ ਸਾਰੇ ਤੇ ਸਾਰੇ, ਕਿਉਂਕਿ ਕਿਸੇ ਨੇ ਚਾਹ ਪੀਣੀ, ਕਿਸੇ ਨੇ ਲੰਗਰ ਛਕਣਾ, ਸਾਰੇ ਉਹ ਲੰਗਰ ਛਕ ਕੇ ਜਾਂਦੇ ਨੇ।
ਲੱਖ ਤੋਂ ਉੱਪਰ ਆਉਂਦਾ ਹੈ। ਇਹਦੇ ਵਿੱਚ ਸਿਰਫ ਸਮਾਣਾ ਇਲਾਕਾ ਨਹੀਂ ਬਲਕਿ ਦੂਸਰੇ ਸਟੇਟਾਂ ਤੋਂ ਆ ਕੇ ਜਿਹੜੇ ਲੋਕ ਹੈ ਦੁਕਾਨਾਂ ਲਾਉਂਦੇ ਹੈ, ਉਨਕਾ ਰੁਜ਼ਗਾਰ ਵੀ ਚੱਲਦਾ ਹੈ। ਔਰ ਬਾਬੇ ਦੀ ਇੰਨੀ ਕਿਰਪਾ ਹੈ ਕਿ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਸੈਟਲ ਹੋ ਗਏ ਹੈ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਉਹਨਾਂ ਵੱਲੋਂ ਇਸ ਮੇਲੇ ਦੇ ਵਿੱਚ ਲੰਗਰ ਦੀ ਸੇਵਾ ਵੀ ਨਿਭਾਈ ਜਾਂਦੀ ਹੈ। ਔਰ ਬਾਬਾ ਦੇ ਆ ਕੇ ਜਿਹੜੇ ਲੋਕ ਸੁੱਖਾਂ ਸੁੱਖਦੇ ਹੈ, ਬਾਬਾ ਉਹਨਾਂ ਦੀ ਸੁੱਖਾਂ ਪੂਰੀ ਕਰਦਾ ਹੈ। ਹਰੇਕ ਦੇ ਮ- ਅਸੀਂ ਵੀ ਕਾਮਨਾ ਕਰਦੇ ਹਾਂ ਵੀ ਗੁੱਗਾ ਜਾਹਰਵੀਰ ਗੁਰੂ ਗੋਰਖਨਾਥ ਸਭ ਤੇ ਪਰਿਵਾਰਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ, ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣ, ਇਹ ਕਾਮਨਾ ਸਾਡੇ ਵੱਲੋਂ ਵੀ ਕੀਤੀ ਜਾ ਰਹੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.